ਤੇ ਕੁਝ ਰਹਿ ਵੀ ਜਾਂਦੇ ਹੈ। ਸੋ ਟੀਚਰ ਨੇ ਤਾਂ ਆਪਣਾ ਇੱਕ ਸਬਜੈਕਟ, ਆਪਣੀ ਰਿਸਪੌਂਸਿਬਿਲਟੀ ਨਿਭਾ ਜਾਣੀ ਹੈ ਤੇ ਬਾਕੀ ਮਿਹਨਤ ਤੁਹਾਡੀ ਹੈ। ਕੋਈ ਚੀਜ਼ ਜਿਹੜੀ ਹੈਗੀ ਉਹ ਔਖੀ ਨਹੀਂ ਹੁੰਦੀ, ਅਹ ਬਸ ਮਿਹਨਤ ਦੀ ਲੋੜ ਹੈ। ਅਸੀਂ ਵੀ ਜਦੋਂ ਆਏ ਸੀ, ਸਾਨੂੰ ਵੀ ਨਹੀਂ ਸੀ ਪਤਾ, ਪਰ ਇਹ ਹੈ ਕਿ ਮਿਹਨਤ ਕਰਦੇ ਗਏ, ਸਿੱਖਦੇ ਗਏ, ਆਪਣਾ ਪਤਾ ਹੈ ਵੀ ਇਸ ਮੁਕਾਮ ਤੇ ਜਾਣਾ ਹੈ ਤਾਂ ਉਹ ਫਿਰ ਤੁਹਾਨੂੰ ਲੈ ਹੀ ਜਾਊਗਾ। ਮੈਨੂੰ ਲੱਗਦਾ ਹੈ ਮਿਹਨਤ ਜ਼ਰੂਰੀ ਹੈ, ਬਸ ਮੈਂ ਤਾਂ ਇਹੀ ਕਹਾਂਗੀ। Thank you.
Thank you ma'am, thank you ma'am. You आपका शौक and you always rock ma'am.
Thank you.
Okay, तो हमारे डायरेक्टर साहब ऑफ एक तेरे करके दे, बंटी जंडवालिया जी, please come on the stage sir. Oh sorry, okay sir.
Already stage ਤੇ।
Sorry sir. Sir आपका कुछ मीडिया से कनेक्ट, ताकि मीडिया आपसे बात कर सके।
ਅਹ ਸਭ ਤੋਂ ਪਹਿਲਾਂ ਤਾਂ ਅਹ ਜਿੰਨੇ ਵੀ ਮੀਡੀਆ ਵਾਲੇ ਸਾਥੀ ਪਹੁੰਚੇ ਇੱਥੇ, ਉਹਨਾਂ ਦਾ ਧੰਨਵਾਦ, ਤੇ ਹੋਰ ਵੀ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਤੇ ਟ੍ਰੇਲਰ ਤੁਸੀਂ ਦੇਖ ਹੀ ਲਿਆ ਹੁਣ। ਮਤਲਬ ਸਾਡੇ ਲਈ ਤਾਂ ਹਰੇਕ, ਜਦੋਂ ਵੀ ਕੋਈ ਡਾਇਰੈਕਟਰ ਜਾਂ ਕੋਈ ਪ੍ਰੋਡਿਊਸਰ ਫਿਲਮ ਬਣਾਉਂਦਾ, ਉਹਦੇ ਲਈ ਤਾਂ ਉਹ ਹੁੰਦਾ ਕਿ ਮੈਂ ਬਹੁਤ ਹੀ ਵਧੀਆ ਫਿਲਮ ਬਣਾਈ ਹੈ। ਬਾਕੀ ਇਹ ਤਾਂ ਹੁਣ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਟ੍ਰੇਲਰ ਕਿੱਦਾਂ ਦਾ ਲੱਗਿਆ। ਜੋ ਵੀ ਤੁਹਾਡੀ ਕੁਐਸਚਨਸ ਹੈ, ਕੁਐਰੀਜ਼ ਹੈ, ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੋਸਟ welcome.
Now media का कोई सवाल है तो हम मीडिया से कन्वर्सेशन स्टार्ट करते हैं, तो वो हम माइक पहुंच जाएगा जिसको भी सवाल पूछना है, so we can start.
ਸਤਿ ਸ਼੍ਰੀ ਅਕਾਲ ਮੈਮ। ਸੀਮਾ ਕੌਸ਼ਲ ਮੈਮ, ਸੀਮਾ ਮੈਮ, ਸਤਿ ਸ਼੍ਰੀ ਅਕਾਲ ਜੀ, ਇੱਧਰ ਬੈਠੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਹੁਣ ਤੱਕ ਮੇਰੇ ਖਿਆਲ ਦੇ ਵਿੱਚ ਮੈਂ ਦੂਰਦਰਸ਼ਨ ਤੋਂ ਤੁਹਾਨੂੰ ਵੇਖਦਾ ਆ ਰਿਹਾ, ਜਿਹੜੀ ਤੁਸੀਂ ਪਹਿਲਾਂ ਸੀ ਉਹੋ ਜਿਹੀ ਹੁਣ, ਤੁਹਾਡੇ 'ਚ ਬੜਾ ਬੜਾ ਫਰਕ ਨਹੀਂ ਪਿਆ।
Thank you.
ਉਸ ਸਮੇਂ ਤੋਂ ਲੈ ਕੇ ਹੁਣ ਤੱਕ ਦਾ ਸਮੇਂ ਦਾ ਸਫ਼ਰ ਜਿਹੜਾ ਹੈ ਤੁਹਾਡਾ, ਉਹ ਬਹੁਤ ਵਧੀਆ ਰਿਹਾ। ਮੈਂ ਖੁਦ ਕਹਿਣਾ ਕਿ ਤੁਸੀਂ ਛੋਟੇ ਕੈਨਵਸ ਤੋਂ ਲੈ ਕੇ ਬਿਗ ਕੈਨਵਸ ਤੱਕ ਬਾਖੂਬੀ ਕਮਾਲ ਕੀਤਾ ਔਰ ਹਰ ਰੋਜ਼ ਤੁਹਾਡੇ ਪ੍ਰਸ਼ੰਸਾ ਹੋਈ। ਇਸ ਫਿਲਮ ਦੇ ਵਿੱਚ ਖਾਸ ਤੁਹਾਨੂੰ ਕੀ ਕਰਨ ਨੂੰ ਮਿਲਿਆ, ਮੈਂ ਇਹ 'ਚ ਪੁੱਛਣਾ ਚਾਹੁੰਦਾ।
ਹਮ, ਸਭ ਤੋਂ ਪਹਿਲਾਂ ਤਾਂ ਕਿ ਦੇਖੋ, ਇੱਕ ਡਾਇਰੈਕਟਰ ਨੇ ਜਦੋਂ ਇੱਕ ਕਰੈਕਟਰ ਨੂੰ ਚੁਣਿਆ ਹੁੰਦਾ ਹੈ, ਉਸ ਤੋਂ ਕੁਛ ਨਾ ਕੁਛ ਤਾਂ ਅੱਛਾ ਹੀ ਕਰਵਾਉਣਾ ਹੁੰਦਾ ਹੈ। ਸੋ ਬੰਟੀ ਜੀ ਨੇ ਕਿਹਾ ਕਿ ਮੈਂ ਪ੍ਰਭ ਗਿੱਲ ਦੇ ਮਦਰ ਦਾ ਕਰੈਕਟਰ ਪਲੇ ਕੀਤਾ ਹੈ। ਅਹ, ਤੇ ਇੱਧਰ ਜਸਕਰਨ, ਦੋ ਬੇਟੇ ਹੈ ਮੇਰੇ। ਮਦਰ ਕੀ ਕਰਦੀ ਹੈ ਤੁਹਾਨੂੰ ਪਤਾ ਹੀ ਹੈ, ਮਦਰ ਦਾ ਰੋਲ ਤਾਂ ਉਹ ਦੱਸਦੇ ਆ ਨਾ ਹੁਣ, ਵੈਸੇ ਤਾਂ ਅੰਡਰਸਟੂਡ ਹੀ ਹੈ, ਦੋਨੋਂ ਬੈਠੇ ਆ ਇਕੱਠੇ। ਨੋ ਕਹਿੰਦੇ ਨੂੰਹ ਨੇ ਭਾਰ ਘਟਾ ਲਿਆ। ਸੋ ਗੱਲ ਹੈ ਕਿ ਮਦਰ ਜਿਹੜੀ ਹੈਗੀ ਆ, ਉਹ ਉਹਦੀ ਰਿਸਪੌਂਸਿਬਿਲਟੀ ਬਹੁਤ ਹੁੰਦੀ ਹੈ। ਉਹ ਵਿਚਾਰੀ ਇੰਨਾ ਪਟਾਰਾ ਚੁੱਕ ਕੇ ਫਿਰਦੀ ਹੈ, ਇੰਨਾ ਬੋਝ ਲੈ ਕੇ ਫਿਰਦੀ ਹੈ ਤੇ ਆਪਣੇ ਬੱਚਿਆਂ ਦਾ, ਆਲੇ ਦੁਆਲੇ ਦਾ, ਰਿਸ਼ਤੇਦਾਰਾਂ ਦਾ, ਪਤਾ ਨਹੀਂ ਇੱਕ ਮਦਰ ਨੂੰ ਕੀ ਕੀ ਰਿਸਪੌਂਸਿਬਿਲਟੀਜ਼ ਨਿਭਾਉਣੀਆਂ ਪੈਂਦੀਆਂ। ਸੋ ਮੇਰੀ ਵੀ ਇਹੀ ਇਸ ਫਿਲਮ ਦੇ ਵਿੱਚ ਹੈਗਾ ਕਿ ਮੈਂ ਮਦਰ ਦਾ ਕਰੈਕਟਰ ਪਲੇ ਕਰ ਰਹੀ ਹਾਂ ਤੇ ਕੁਝ ਇਮੋਸ਼ਨਲ ਵੀ ਹੈ, ਕੁਝ ਹਾਸਾ ਠੱਠਾ ਵੀ ਹੈ। ਸੋ ਉਹ ਤੁਸੀਂ ਹੁਣ ਦੇਖੋਗੇ ਜਦੋਂ ਫਿਲਮ। ਬਾਕੀ ਤੁਹਾਡਾ ਮੈਂ ਸਾਰਿਆਂ ਦਾ, ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਂ ਅਕਸਰ ਹੀ, ਤੁਹਾਨੂੰ ਪਤਾ ਹੈ, ਮੈਂ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਜੇ ਤੁਸੀਂ ਨਾ ਹੋਵੋ ਤਾਂ ਅਸੀਂ ਤੁਹਾਡੇ ਬਿਨਾਂ ਕੁਝ ਨਹੀਂ ਆ, ਕਿਉਂਕਿ ਘਰ ਘਰ ਸੁਨੇਹਾ ਤੁਸੀਂ ਪਹੁੰਚਾਉਣਾ ਹੁੰਦਾ ਹੈ। ਇੱਕ ਫਿਲਮ ਬਣਾ ਕੇ ਅਸੀਂ ਤਾਂ ਆ ਜਾਂਦੇ ਹਾਂ ਤੇ ਪਰ ਤੁਹਾਡੀ ਡਿਊਟੀ ਵੱਧ ਜਾਂਦੀ ਹੈ ਕਿ ਤੁਸੀਂ ਇਹ ਸੁਨੇਹਾ ਘਰ ਘਰ ਲਾਉਣਾ ਹੁੰਦਾ ਹੈ। ਮੈਂ ਤੁਹਾਡੀ ਸਾਰਿਆਂ ਦੀ ਬਹੁਤ ਸ਼ੁਕਰਗੁਜ਼ਾਰ। Thank you.
ਜੀ। ਰਾਜ ਧਾਲੀਵਾਲ, ਤੁਹਾਨੂੰ ਸਵਾਲ ਹੈ ਜੀ ਮੇਰਾ। ਸਤਿ ਸ਼੍ਰੀ ਅਕਾਲ ਜੀ। ਇੱਧਰ ਹੀ ਬੈਠਾ ਮੈਂ ਵਿਚਕਾਰ ਰੱਖੋ ਤਲਵਾਰ ਨੂੰ।
ਹਾਂਜੀ ਭਾਜੀ, ਮੈਂ ਦੇਖ ਲਿਆ ਤੁਹਾਨੂੰ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਦੱਸੋ ਭੈਣੇ।
ਬਹੁਤ
ਤੇ ਹੁਣ ਤੁਹਾਡਾ ਵੀ ਬਣਦਾ, ਤੁਸੀਂ ਤਾਂ ਉਮਰ ਨੂੰ ਬ੍ਰੇਕ ਹੀ ਲਾਤੀ ਹੈ, ਠੀਕ ਹੈ ਨਾ? ਅਸੀਂ ਬੁੜੇ ਹੋ ਗਏ ਸਵਾਲ ਕਰਦੇ ਕਰਦੇ, ਪਰ ਤੁਸੀਂ ਨਹੀਂ ਹੋਏ।
Thank you.
ਹਾਂ, ਤੇ ਮੈਂ ਤਾਂ ਹਮੇਸ਼ਾ ਹੀ ਜਦੋਂ ਇਹਨਾਂ ਨੂੰ ਵੇਖਦਾ, ਮੈਂ ਤਾਂ ਕਹਿੰਦਾ ਵੀ ਰੱਬ ਨਜ਼ਰ ਨਾ ਲਾਵੇ ਇਹ ਤਾਂ।
ਮੈਂ ਕਾਲਾ ਟਿੱਕਾ ਲਾ ਕੇ ਆਉਂਦੀ
ਹਾਂ, ਉਹ ਲਾ ਕੇ। ਤੁਹਾਡਾ ਕਿਰਦਾਰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਮੈਂ ਹਰ ਕਲਾਕਾਰ ਨਾਲ, ਹਰ ਫਨਕਾਰ ਨਾਲ ਕੰਮ ਕੀਤਾ ਹੈ ਔਰ ਬਹੁਤ ਸੋਹਣਾ ਕੰਮ ਕੀਤਾ ਹੈ। ਕਿਸੇ ਫਿਲਮ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਡਿਫਰੈਂਟ ਵੀ ਕੀਤਾ ਹੈ। ਹਰ ਚੀਜ਼ ਤੁਸੀਂ, ਹਰ ਕੈਨਵਸ ਤੇ ਤੁਸੀਂ ਨਜ਼ਰ ਆਏ। ਖਾਸ ਕਰਕੇ ਇੱਕ ਤੇਰੇ ਕਰਕੇ ਦੇ ਵਿੱਚ ਕੀ ਤੁਹਾਡਾ ਕਿਰਦਾਰ ਹੈ ਔਰ ਕਿਸ ਤਰੀਕੇ ਦੀ ਤੁਸੀਂ ਭੂਮਿਕਾ ਪਲੇ ਕੀਤੀ?
ਜੀ। ਇਸ ਫਿਲਮ ਦੇ ਵਿੱਚ ਜਦੋਂ ਬੰਟੀ ਭਾਜੀ ਨੇ ਮੈਨੂੰ ਫੋਨ ਕੀਤਾ ਸੀਗਾ ਤੇ ਇਹਨਾਂ ਨੇ ਮੈਨੂੰ ਕੈਰੈਕਟਰ ਦਾ ਦੱਸਿਆ ਸੀਗਾ ਕਿ ਕੰਮ ਥੋੜਾ ਭਾਵੇਂ ਪਰ ਇੰਪੋਰਟੈਂਟ ਹੈ। ਸੋ ਜਿੱਦਾਂ ਦੀਦੀ ਨੇ ਦੱਸਿਆ ਕਿ ਮੇਰੇ ਦੋ ਬੇਟੇ ਨੇ, ਇੱਕ ਬੇਟਾ ਵੱਡਾ ਜਸਕਰਨ ਤੇ ਉਹਨਾਂ ਦੀ ਵਾਈਫ ਦਾ ਕਰੈਕਟਰ ਮੈਂ ਪਲੇ ਕੀਤਾ ਆ, ਤੇ ਇਹ ਵੀ ਇੱਕ ਇਮੋਸ਼ਨਲ ਕੈਰੈਕਟਰ ਹੈ। ਤੇ ਸਾਡਾ ਵਿਆਹ ਹੁੰਦਾ ਹੈ ਤੇ ਵਿਆਹ ਦੇ ਵਿੱਚ ਜਿੱਦਾਂ ਆਪਾਂ ਟ੍ਰੇਲਰ ਦੇ ਵਿੱਚ ਦੇਖਿਆ ਹੀ ਹੈ ਕਿ ਭੈਣ, ਮੇਰੀ ਭੈਣ ਕਮਲ ਕਮਲ ਖੰਗੂੜਾ ਹੈਗੀ ਆ ਤੇ ਉਹਨਾਂ ਦੀ ਅਟਰੈਕਸ਼ਨ ਹੁੰਦੀ ਆ ਦੋਵਾਂ ਜਣਿਆਂ ਦੀ, ਤੇ ਇੱਕ ਭੈਣ ਦਾ ਦੂਜੀ ਭੈਣ ਲਈ ਕੀ ਸਟੈਂਡ ਹੈਗਾ, ਕੀ ਭੈਣਾਂ ਇੱਕ ਦੂਜੇ ਲਈ ਕਿਵੇਂ ਖੜ ਸਕਦੀਆਂ ਨੇ, ਉਹ ਸਾਰਾ ਚੀਜ਼ਾਂ ਹੈਗੀਆਂ ਨੇ। ਤੇ ਜਦੋਂ ਕੋਈ ਦੁੱਖ ਦੀ ਘੜੀ ਆਉਂਦੀ ਹੈ ਤਾਂ ਕੀ ਉਹ ਉਹਦਾ ਸਾਥ ਦਿੰਦੀ ਹੈ ਜਾਂ ਨਹੀਂ ਦਿੰਦੀ, ਇਦਾਂ ਦੀਆਂ ਸਾਰੀਆਂ ਚੀਜ਼ਾਂ ਨੇ। ਇਹ ਬਾਕੀ ਸਾਰੀਆਂ ਚੀਜ਼ਾਂ ਆਪਾਂ ਫਿਲਮ ਦੇ ਵਿੱਚ ਦੇਖਾਂਗੇ, ਬਟ ਫਿਲਮ ਬਹੁਤ ਇਮੋਸ਼ਨਲ ਹੈ। ਸਾਨੂੰ ਮਤਲਬ ਜਦੋਂ ਅਸੀਂ ਸ਼ੂਟ ਤੇ ਸੀਗੇ, ਇੱਕ ਸੀਨ ਸੀਗਾ, ਉਹ ਦੀਦੀ ਦਾ ਇੱਕ ਕਲੋਜ਼ ਵੀ ਆਇਆ ਸੀ ਵਿੱਚ, ਤੇ ਬੰਟੀ ਭਾਜੀ ਕਹਿ ਰਹੇ ਸੀਗੇ ਕਿ ਇਹ ਨਾ ਮਤਲਬ ਇੰਨਾ ਕਿ ਇਮੋਸ਼ਨਲ ਹੋਵੇ ਕਿ ਆਹ ਆਹ ਗਾਣੇ ਦੀ ਇਸ ਲਾਈਨ ਤੇ ਹੀ ਹੰਝੂ ਡਿੱਗਣਾ ਚਾਹੀਦਾ। ਸੋ ਉਹ ਉਦਾਂ ਹੀ ਸੀ ਬਿਨਾਂ ਗਲਿਸ ਤੋਂ, ਤੇ ਮਤਲਬ ਐਡਾ ਕੁ ਇਮੋਸ਼ਨਲ ਸੀਗਾ, ਅਸੀਂ ਦੋਵੇਂ ਜਾਣੀਆਂ ਰੋਣ ਲੱਗ ਗਏ। ਮੈਨੂੰ ਭਾਜੀ ਨੇ ਕਿਹਾ ਸੀ ਤੁਸੀਂ ਨਹੀਂ ਰੋਣਾ, ਕਹਿੰਦੇ ਕੱਲਾ ਇਹਨਾਂ ਦੇ ਹੰਝੂ ਆਉਣਾ ਚਾਹੀਦਾ। ਇਹ ਤਾਂ ਰੋਈ ਰੋਈ, ਮੈਂ ਵੀ ਬਾਅਦ ਚ ਰੋਈ। ਮਤਲਬ ਇੰਨਾ ਕੁ ਅਸੀਂ ਪਤਾ ਨਹੀਂ ਇੱਕ ਸਾਡੇ ਇੱਕ ਦੂਜੇ ਦੇ ਨਾਲ ਬੌਂਡ ਬਹੁਤ ਆ। ਮੈਂ ਹੋ ਗਈ, ਰਿਸ਼ੀ ਮੈਮ ਹੋ ਗਏ, ਆਪਾਂ ਸਾਰੇ। ਜੇ ਅਸੀਂ ਜਦੋਂ ਕੋਈ ਇਮੋਸ਼ਨਲ ਸੀਨ ਕਰਦੇ ਆ, ਕਦੇ ਗਲਿਸ ਤਾਂ ਯੂਜ਼ ਕੀਤੀ ਨਹੀਂ, ਜੇ ਕਰਦੇ ਆ ਨਾ, ਸਾਡੀ ਜਿਹੜੀ ਇੱਕ ਦੂਜੇ ਨਾਲ ਲੁੱਕ ਕੇ ਹੁੰਦੀ ਆ, ਉਹ ਉਹ ਲੁੱਕ ਦੇ ਵਿੱਚ ਹੀ ਪਤਾ ਨਹੀਂ ਕੀ ਇੰਨਾ ਕੁ ਬੌਂਡ ਹੁੰਦਾ ਇਮੋਸ਼ਨਲੀ ਕਿ ਅਸੀਂ ਉਦਾਂ ਹੀ ਜਿ- ਜਿੱਦਾਂ ਦੀ ਸਿਚੁਏਸ਼ਨ ਹੁੰਦੀ ਆ ਉਦਾਂ ਦੀ ਹੋ ਜਾਂਦੇ ਆ। ਸੋ ਉਹ ਇੱਥੇ ਨੂੰ ਵੀ ਆ ਜਾਂਦੀ ਹੈ। ਸੋ ਜਦੋਂ ਵੀ ਕੋਈ ਵੀ ਫਿਲਮ ਦਾ ਜਦੋਂ ਕਰੈਕਟਰ ਕਰਦੇ ਆ, ਜਦੋਂ ਸਾਨੂੰ ਡਾਇਰੈਕਟਰ, ਰਾਈਟਰ ਉਹਦੇ ਬਾਰੇ ਡਿਸਕ੍ਰਾਈਬ ਕਰਦੇ ਆ, ਅੱਧੀਆਂ ਚੀਜ਼ਾਂ ਤਾਂ ਆਪਣੇ ਅੰਦਰ ਉਦੋਂ ਹੀ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਜਿੱਦਾਂ ਮੈਂ ਇੱਕ ਫਿਲਮ ਦਾਣਾ ਪਾਣੀ ਕੀਤੀ ਸੀਗੀ, ਜਸ ਅਹ ਜਸ ਗਰੇਵਾਲ ਮੈਨੂੰ ਫਿਲਮ ਦੀ ਸਟੋਰੀ ਸੁਣਾ ਰਹੇ ਸੀਗੇ, ਮੈਨੂੰ ਤੇ ਰਿਸ਼ੀ ਮੈਮ ਨੂੰ ਵੈਨਿਟੀ ਦੇ ਵਿੱਚ ਉਹਨਾਂ ਨੇ ਸਟੋਰੀ ਸੁਣਾਈ ਸੀ ਬਾਇਲਾਰਸ ਫਿਲਮ ਦੇ ਸੈੱਟ ਤੇ, ਤੇ ਅਸੀਂ ਦੋਨੋਂ ਜਣੀਆਂ ਸਟੋਰੀ ਸੁਣਦੇ ਸੁਣਦੇ ਰੋਣਾ ਸਟਾਰਟ ਕਰਤਾ ਸੀਗਾ। ਸੋ ਉਹ ਆਪਣੇ ਆਪ ਨੂੰ ਮੈਂ ਸੋਚਣਾ ਸਟਾਰਟ ਕਰਤਾ ਕਿ ਮੈਂ ਗੁਰਦੇਵ ਆ ਤੇ ਮੇਰੇ ਨਾਲ ਆਹ ਕੁਝ ਹੋ ਰਿਹਾ, ਆਹ ਹੋ ਰਿਹਾ, ਮਤਲਬ ਉਹ ਆਪਣੇ ਆਪ ਅੰਦਰ ਚੱਲਣਾ ਸਟਾਰਟ ਹੋ ਜਾਂਦਾ। ਬਸ ਏਦਾਂ ਹੀ ਹਰੇਕ ਕਰੈਕਟਰ ਨੂੰ ਫੜ ਲਈਦਾ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਮੈਂ ਜਸ਼ਨ ਗਿੱਲ ਫੋਰਐਵਰ ਮੀਡੀਆ ਤੋਂ। ਜਸਕਰਨ ਬਾਈ,
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਅੱਛਾ, ਹੁਣ ਤੱਕ ਬਹੁਤ ਤਰ੍ਹਾਂ ਦੇ ਗਾਣੇ ਤੁਸੀਂ ਕਰ ਚੁੱਕੇ ਹੋ ਨਾ, ਪਰ ਮੋਸਟਲੀ ਜਿਹੜੇ ਗਾਣੇ ਹੁੰਦੇ ਨੇ ਉਹ ਤੁਹਾਡੇ ਚੱਕ ਲੋ ਧਰ ਵਾਲੇ ਹੁੰਦੇ ਆ ਨਾ।
ਬਿਲਕੁਲ।
ਤੇ ਹੁਣ ਫਿਲਮਾਂ ਦੀ ਸ਼ੁਰੂਆਤ ਕਰਨ ਲੱਗੇ ਕੀ ਚੀਜ਼ ਸੋਚ ਕੇ ਇਹ ਫਿਲਮ ਨੂੰ ਹਾਂ ਕੀਤੀ, ਕਿਉਂਕਿ ਕਿਹੜੀ ਚੀਜ਼ ਤੁਹਾਨੂੰ ਲੱਗੀ ਕਿ ਯਾਰ ਮੇਰੀ ਸ਼ੁਰੂਆਤ ਜਿਹੜੀ ਹੈ ਫਿਲਮਾਂ ਦੇ ਵਿੱਚ ਇੱਕ ਤੇਰੇ ਕਰਕੇ ਤੋਂ ਹੋਣੀ ਚਾਹੀਦੀ ਹੈ?
ਬਾਈ, ਹਰੇਕ ਸਿੰਗਰ ਦਾ ਮੇਰੇ ਹਿਸਾਬ ਨਾਲ ਜਾਂ ਹਰੇਕ ਇਨਸਾਨ ਦਾ ਜਿਹੜਾ ਇਹ ਇੰਡਸਟਰੀ ਦੇ ਵਿੱਚ ਜਾਂ ਲਾਈਨ 'ਚ ਕੰਮ ਕਰਨਾ ਚਾਹੁੰਦਾ, ਉਹਨੂੰ ਇਹ ਹੁੰਦਾ ਵੀ ਆਪਾਂ ਕਦੇ ਫਿਲਮ ਕਰੀਏ ਨਾ। ਜਦੋਂ ਸਿੰਗਰਾਂ ਦਾ ਸਿਰਫ ਦੋ ਹੁੰਦੇ ਆ ਵੀ ਇੱਕ ਤਾਂ ਕਿਤੇ ਬਾਹਰ ਦਾ ਵੀਜ਼ਾ ਲੱਗ ਜੇ ਤੇ ਇੱਕ ਆਪਣਾ ਫਿਲਮ ਹੋ ਜੇ, ਤਾਂ ਇਹ ਤਾਂ ਬਹੁਤ ਵੱਡੀ ਮਤਲਬ ਹੁੰਦੀ ਆ ਵੀ ਆਪਾਂ ਨੂੰ ਇਹ ਚੀਜ਼ ਮਿਲ ਜੇ ਨਾ। ਤੇ ਜਦੋਂ ਬੰਟੀ ਬਾਈ ਹੋਣਾ ਦੀ ਤੇ ਅਜੀਤ ਬਾਈ ਹੋਣਾ ਦੀ ਕਾਲ ਆਉਂਦੀ ਆ ਵੀ ਆਪਾਂ ਇਹਦਾ ਫਿਲਮ ਕਰਨੀ ਆ, ਤੇ ਉਹ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ ਸੀ। ਤੇ ਮੈਨੂੰ ਇਹ ਸੀਗਾ ਵੀ ਚਲੋ ਜਿਹੜਾ ਕਰੈਕਟਰ ਮੈਨੂੰ ਦੇ ਰਹੇ ਆ ਤਾਂ ਉਹ ਥੋੜਾ ਜਿਹਾ ਇਦਾਂ ਹੋਵੇ ਵੀ ਜਿਹਨੂੰ ਮੈਂ ਜਦੋਂ ਪੇਸ਼ ਕਰਾਂ ਜਾਂ ਲੋਕਾਂ ਦੇ ਸਾਹਮਣੇ ਕਰਾਂ ਤਾਂ ਲੋਕਾਂ ਨੂੰ ਇਹ ਲੱਗੇ ਵੀ ਇਹ ਇਹਨੇ ਹਟ ਕੇ ਕੰਮ ਕੀਤਾ, ਵੀ ਇਦਾਂ ਮਤਲਬ ਇਹ ਨਾ ਲੱਗੇ ਵੀ ਇਹ ਥੀਏਟਰ, ਮੈਂ ਕੋਈ ਇਸ ਥੀਏਟਰ ਨਹੀਂ ਕੀਤਾ ਹੋਇਆ ਨਾ। ਤੇ ਵੀ ਮੈਨੂੰ ਇਹ ਲੱਗ- ਲੱਗਦਾ ਸੀ ਵੀ ਮੈਂ ਯਾਰ ਲੋਕਾਂ ਨੂੰ ਇਹ ਦੇਵਾਂ ਕਿ ਉਹਨਾਂ ਨੂੰ ਲੱਗੇ ਵੀ ਯਾਰ ਇਹ ਮੁੰਡਾ ਬਹੁਤ ਵਧੀਆ ਕੰਮ ਕਰ ਕਰ ਰਿਹਾ ਨਾ। ਤੇ ਮੈਨੂੰ ਇਦਾਂ ਹੋਇਆ ਵੀ ਮੈਂ ਕਰੈਕਟਰ ਕਰਕੇ, ਬਾਕੀ ਬੰਟੀ ਬਾਈ ਵੀ ਦੱਸ ਦੇਣਗੇ ਵੀ ਜਾਂ ਇੱਧਰ ਰਾਜ ਮੈਡਮ ਨੇ ਦੇਖਿਆ ਹੀ ਆ ਵੀ ਜਦੋਂ ਮੈਂ ਕਰੈਕਟਰ ਕੀਤਾ ਨਾ ਸਾਰਾ ਇਹਨਾਂ ਦੇ ਨਾਲ, ਤੇ ਵੀ ਅਹ ਆਪਦੇ ਵੱਲੋਂ ਬੈਸਟ ਦੇਣ ਦੀ ਟਰਾਈ ਕੀਤੀ ਹੈ ਨਾ। ਤੇ ਵੱਖਰਾ ਵਾ, ਜਿੱਦਾਂ ਦੇ ਮੇਰੇ ਗਾਣੇ ਆ ਉਦਾਂ ਦਾ ਨਹੀਂ ਹੈਗਾ, ਬਿਲਕੁਲ ਹੀ ਹਟ ਕੇ ਆ। ਤੇ ਮੈਂ ਤਾਂ ਮੈਨੂੰ ਲੱਗਦਾ ਕਾਫੀ ਸਾਊ ਆ, ਤੇ ਇਹ ਤਾਂ ਬਹੁਤ ਲੜਾਕੀ ਆ, ਤੇ ਮੈਂ ਤਾਂ ਬਹੁਤ ਜ਼ਿਆਦਾ ਸਾਊ ਆ ਬਈ। ਤੇ ਇਹਨੇ ਸਾਡਾ ਨੇ ਮੈਨੂੰ ਸੈੱਟ ਦੇ ਉੱਤੇ ਦੋ ਤਿੰਨ ਵਾਰੀ ਕੁੱਟਿਆ, ਤੇ ਮੈਂ ਤਾਂ ਬਈ ਇਹਦੇ ਕਰਕੇ ਮੈਂ ਕੁੱਟ ਵੀ ਝੱਲੀ ਆ ਫਿਲਮ ਕਰਕੇ, ਤੇ ਬਾਕੀ ਬਈ ਉਹਨਾਂ ਨੇ ਤੇ ਅਸੀਂ ਵਧੀਆ ਕੀਤਾ, ਬੈਸਟ ਕਰਿਆ ਬਾਈ, ਤੇ ਮੈਨੂੰ ਆਸ ਆ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ। ਆਪਣੇ ਵੱਲੋਂ ਬੈਸਟ ਦਿੱਤਾ ਵੀਰੇ।
ਅੱਛਾ, ਸਾਨੂੰ ਟ੍ਰੇਲਰ ਦੇ ਵਿੱਚ ਵੀ।